ਅੱਜ ਆਪਣਾ ਹੇਮਕੁੰਟ ਸਾਹਿਬ ਯਾਤਰਾ ਦਾ ਦੂਜਾ ਦਿਨ, ਇੱਕੀ ਜੁਲਾਈ ਦੋ ਹਜ਼ਾਰ ਪੱਚੀ, ਤੇ ਅੱਜ ਬਾਰਿਸ਼ ਬਹੁਤ ਹੋ ਰਹੀ ਸੀ ਰਾਤ ਦੀ, ਤੇ ਸਵੇਰ ਦਾ ਟਾਈਮ ਸੀ ਆਪਣਾ ਪੰਜ ਵਜੇ ਤੁਰਨ ਦਾ, ਤੇ ਹੁਣ ਵੱਜ ਗਏ ਆਪਣੇ ਸਵਾ ਛੇ। ਦੇਖਦੇ ਹਾਂ ਹੁਣ, ਤੇ ਆਪਣਾ ਸਮਾਨ ਸਮੂਨ ਤਿਆਰ ਆ ਤੇ ਆਪਾਂ ਰੈਡੀ ਹੋ ਕੇ ਹੁਣ ਚੱਲਦੇ ਹਾਂ। ਆਪਣਾ ਆਪਾਂ ਕਰੀ ਸੀ ਟੈਂਪੂ ਟਰੈਵਲ ਵੈਨ ਸ਼ੇਅਰਿੰਗ 'ਚ, ਸੱਤ ਸੌ ਰੁਪਈਆ ਪਰ ਸਵਾਰੀ ਦਾ, ਤੇ ਆਪਾਂ ਚੱਲਦੇ ਹਾਂ। ਲਓ ਜੀ, ਆਪਣੀ ਟਰੈਵਲ ਖੜੀ ਆ, ਆਪਾਂ ਇਹ 'ਚ ਚੱਲਦੇ ਹਾਂ ਹੁਣ ਹੇਮਕੁੰਟ ਸਾਹਿਬ ਦੀ ਯਾਤਰਾ ਤੋਂ, ਰਿਸ਼ੀਕੇਸ਼ ਤੋਂ।
ਬੋਲੇ ਸੋ ਨਿਹਾਲ।
ਅੱਜ ਆਪਣਾ ਸ਼੍ਰੀ ਹੇਮਕੁੰਟ ਸਾਹਿਬ ਯਾਤਰਾ ਦਾ ਦੂਜਾ ਦਿਨ ਆ। ਰਾਤ ਆਪਾਂ ਰਿਸ਼ੀਕੇਸ਼ ਰੁਕ ਗਏ ਸੀ। ਅੱਜ ਸਵੇਰੋਂ ਪੰਜ ਵਜੇ ਆਪਾਂ ਚੱਲਣਾ ਸੀ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਨੂੰ। ਬਾਰਿਸ਼ ਕਾਫੀ ਹੋਣ ਕਰਕੇ ਤੇ ਆਪਾਂ ਤੁਰੇ ਸੀ ਸੱਤ ਵਜੇ। ਅੱਜ ਦਾ ਸਫ਼ਰ ਆਪਣਾ ਸੀਗਾ ਜੀ ਦੋ ਸੌ ਸੱਠ ਕਿਲੋਮੀਟਰ ਦਾ, ਜੋ ਗੋਬਿੰਦ ਘਾਟ ਤੱਕ ਆ, ਜਿਹਦੇ 'ਚ ਆਪਾਂ ਸ਼ੇਅਰ ਗੱਡੀ ਲਈ ਆ, ਟੈਂਪੂ ਟਰੈਵਲ, ਜਿਹਦਾ ਸੱਤ ਸੌ ਰੁਪਇਆ ਕਿਰਾਇਆ ਸੀਗਾ ਪਰ ਪਰਸਨ। ਤੇ ਰਾਹ 'ਚ ਕਾਫੀ ਜਾਮ ਵਗੈਰਾ ਲੱਗੇ ਸੀ, ਬਾਰਿਸ਼ ਪੈ ਰਹੀ ਸੀ, ਤੇ ਇੱਕ ਇਹ ਜੋ ਸਾਉਣ ਦਾ ਮਹੀਨਾ ਚੱਲ ਰਿਹਾ, ਇਹਦਾ ਕਰਕੇ ਆ ਜੋ ਕਾਂਵੜ ਵਾਲੇ ਆ, ਇਹਨਾਂ ਦਾ ਰਸ਼ ਕਾਫੀ ਸੀ ਬਾਜ਼ਾਰ ਦੇ ਵਿੱਚ। ਤੇ ਅਸੀਂ ਹੁਣ ਨਿਕਲ ਰਹੇ ਹਾਂ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਨੂੰ। ਤੇ ਬਾਰਿਸ਼ ਕਰਕੇ ਸਲਾਈਡਿੰਗ ਵਗੈਰਾ ਕਾਫੀ ਹੋਈ ਸੀ, ਪਹਾੜ ਵਗੈਰਾ ਡਿੱਗੀ ਜਾਂਦੇ ਸੀ। ਪਹਿਲਾਂ ਸਾਨੂੰ ਡਰਾਤਾ ਸੀ ਵੀ ਰਸਤਾ ਜਾਮ ਆ, ਫਿਰ ਕਹਿੰਦੇ ਵੀ ਰਸਤਾ ਨਾਲ ਦੀ ਨਾਲ ਖੋਲ੍ਹ ਦਿੰਦੇ ਰਸਤਾ ਉਹਦੇ, ਤੇ ਥੋੜ੍ਹਾ ਟਾਈਮ ਰਸਤਾ ਬੰਦ ਰਹਿੰਦਾ, ਨਾਲ ਦੀ ਨਾਲ ਖੁੱਲ੍ਹ ਜਾਂਦਾ। ਇਹ ਤੁਸੀਂ ਲਓ ਪਹਾੜਾਂ ਦਾ ਆਨੰਦ।
ਠੀਕ ਆ, ਏਦਾਂ ਸਲਾਈਡਿੰਗ ਹੁੰਦੀ ਆਵਲਾ ਰੁੱਖ ਰੱਖ ਥੱਲੇ ਆ ਗਏ ਕਿ ਨਹੀਂ?
ਰਸਤਾ ਬੰਦ ਹੋਣ
ਐਦਾਂ ਰਸਤਾ ਬੰਦ ਹੁੰਦਾ ਜੀ।
बिल्कुल जहाँ है।
ਹਾਂ।
चार घंटे के अंदर अंदर रोड साफ।
ਸੱਤਰ ਕਿਲੋਮੀਟਰ ਆ।
चारों धाम।
ਗੌਰੀ ਕੁੰਡ, ਕੇਦਾਰਨਾਥ ਇੱਕ ਸੌ ਅਠੱਤਰ, ਬਦਰੀਨਾਥ ਦੋ ਸੌ ਤਰੇਹਠ।
ਹੁਣ ਜਨਤਾ ਘੱਟ ਗਈ, ਉਹ ਵਾਲੀ ਨਾ ਮਾਮਾ।
ਬਾਰਿਸ਼ ਦਾ ਆਨੰਦ ਲੈਂਦੇ ਹੋਏ ਤੇ ਪਹਾੜਾਂ ਦਾ ਬਹੁਤ ਵਧੀਆ ਨਜ਼ਾਰਾ ਵੇਖਣ ਨੂੰ ਮਿਲਦਾ। ਤੇ ਆਪਾਂ ਰਸਤੇ 'ਚ ਰੁਕੇ ਹਾਂ ਚਾਹ ਪਾਣੀ ਪੀਣ ਵਾਸਤੇ, ਤੇ ਇੱਥੇ ਆਪਾਂ ਹੁਣ ਚਾਹ ਪਾਣੀ ਪੀਂਦੇ ਹਾਂ, ਬ੍ਰੇਕਫਾਸਟ ਵਗੈਰਾ ਕਰਦੇ ਹਾਂ। ਆਪਾਂ ਜਾ ਰਹੇ ਹਾਂ ਹੇਮਕੁੰਟ ਸਾਹਿਬ ਦੀ ਯਾਤਰਾ ਤੇ, ਤੇ ਆਪਾਂ ਰਿਸ਼ੀਕੇਸ਼ ਤੋਂ ਹੇਮਕੁੰਟ ਸਾਹਿਬ ਜਾ ਰਹੇ ਹਾਂ। ਰਸਤੇ 'ਚ ਆਪਾਂ ਚਾਹ ਪਾਣੀ ਪੀਣ ਨੂੰ ਰੁਕੇ ਹਾਂ ਤੇ ਆਪਣੇ ਨਾਲ ਸਾਥੀ ਨੇ। ਬਾਈ ਜੀ, ਕਿੱਥੋਂ ਆਪਾਂ ਜੀ?
ਫਿਰੋਜ਼ਪੁਰ ਤੋਂ ਜੀ।
ਫਿਰੋਜ਼ਪੁਰ ਤੋਂ। ਤੁਸੀਂ ਪਹਿਲੀ ਵਾਰ ਆ ਰਹੇ ਆ ਕਿ?
ਹਾਂਜੀ, ਪਹਿਲੀ ਵਾਰ।
ਕਿਵੇਂ ਲੱਗਿਆ?
ਬਹੁਤ ਵਧੀਆ ਜੀ।
ਕਦੋਂ ਤੁਰੇ ਸੀ ਤੁਸੀਂ ਪਿੰਡ ਤੋਂ?
ਅਸੀਂ ਪਰਸੋਂ ਤੁਰੇ ਸੀ ਜੀ।
ਪਰਸੋਂ।
ਹਾਂਜੀ, ਅਸੀਂ ਹਰਿਦੁਆਰ ਘੁੰਮ ਕੇ ਆਏ ਹਾਂ ਸਾਰਾ।
ਪਹਿਲਾਂ ਹਰਿਦੁਆਰ ਘੁੰਮ ਕੇ ਆਏ, ਤੇ ਰਾਤ ਰਿਸ਼ੀਕੇਸ਼ ਰੁਕੇ ਸੀਗੇ?
ਹਾਂਜੀ, ਫਿਰ ਰਿਸ਼ੀਕੇਸ਼। ਹਾਂਜੀ, ਰਾਤ ਰੁਕੇ ਇੱਥੇ।
ਠੀਕ ਹੈ।
ਗੁਰਦੁਆਰਾ ਸਾਹਿਬ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਇਹ 'ਚੋਂ ਟਿਸ਼ੂ ਕੱਢਿਓ ਇੱਕ।
ਹੂੰ ये अपने ड्राइवर ने। भाई साहब, भाई साहब आपका क्या नाम है?
सुखदेव सिंह।
सुखदेव सिंह। पंजाब से हो?
मैं उत्तराखंड से।
उत्तराखंड से। कितनी देर होगी आपको यहाँ गाड़ी चलाते?
देर?
हाँ, कितनी देर हो गया यहाँ चलते को?
अभी डेढ़ घंटा।
हाँ। नहीं, यहाँ कितनी देर से चला?
पच्चीस साल।
पच्चीस साल, ठीक है। तो कितनी दूरी रहेगी अपनी इससे आगे?
अब रहेगी जी आपकी ये दो दो सौ दो सौ दो चालीस।
ਸਾਰਾ ਦੋ ਸੌ ਸੱਠ, ਸਾਰਾ ਦੋ ਸੌ ਸੱਠ ਸੀਗਾ, ਸਾਰਾ ਦੋ ਸੌ ਸੱਠ ਹੈ।
हाँ,
ਵੀਹ ਕਿਲੋਮੀਟਰ ਹੈ ਜੀ ਆਪਾਂ।
तीस किलोमीटर आ रहा है मुझे।
ਅੱਛਾ, ਪਹਾੜਾਂ 'ਚ ਫਿਰ ਜ਼ਿਆਦਾ ਹੋ ਜਾਂਦਾ। ਤੇ ਬਹਿ ਜਾਓ ਤੁਸੀਂ।
ਜੀ ਤੁਸੀਂ ਕਿੱਥੋਂ ਜੀ?
ਆਪਾਂ ਜੀ ਡਿਸਟ੍ਰਿਕਟ ਤਰਨਤਾਰਨ, ਪਿੰਡ ਸਖੀਰਿਆ ਤੋਂ ਜੀ।
ਹਾਂਜੀ। ਕਿੰਨੇ ਜਣੇ ਆਏ ਸੰਗਤ ਤੁਸੀਂ?
ਅਸੀਂ ਪੰਜ ਜਣੇ ਜੀ।
ਪੰਜ ਜਣੇ ਆ।
ਹਾਂਜੀ।
ਤੁਸੀਂ ਤਾਂ ਪਹਿਲਾਂ ਵੀ ਆਉਂਦੇ ਰਹਿੰਦੇ ਹੋ। ਤੁਸੀਂ ਆਰਮੀ ਸੀ ਪਹਿਲਾਂ ਨਾ?
ਹਾਂਜੀ, ਪਹਿਲੇ। ਹਾਂਜੀ ਹਾਂਜੀ।
ਠੀਕ ਹੈ। ਤੇ ਜਿਵੇਂ ਤੁਸੀਂ ਸੰਗਤ ਨੂੰ ਨਾਲ ਲੈ ਕੇ ਆਏ, ਇਹ ਬਹੁਤ ਵਧੀਆ ਉਪਰਾਲਾ, ਤੁਸੀਂ ਸੰਗਤ ਇਕੱਠੀ ਕਰਕੇ ਲੈ ਕੇ ਆਏ ਨਾ।
ਇਹ ਨਾ ਜੀ, ਇਹਨਾਂ ਦਾ ਕਰਕੇ, ਸੰਗਤ ਦਾ ਕਰਕੇ ਮੈਂ ਆ ਗਿਆ।
ਅੱਛਾ।
ਇਕੱਲਾ ਮੈਂ ਵੀ ਨਹੀਂ ਆ ਸਕਦਾ।
ਠੀਕ ਹੈ।
ਇਹਨਾਂ ਨੂੰ ਤਿਆਰ ਕੀਤਾ ਤੇ ਇਹ ਵੀ ਰਾਜੀ ਹੋ ਗਏ।
ਕਿੰਨੇ? ਪੰਜ ਜਣੇ ਆਏ ਤੇ ਨਾ?
ਹਾਂਜੀ, ਦੋ ਮੇਰੇ ਭਾਂਜੇ ਆ ਤੇ ਦੋ ਮੇਰੇ ਪਿੰਡੋਂ ਆਏ ਬੰਦੇ।
ਠੀਕ ਹੈ। ਠੀਕ ਹੈ। ਆ ਇਹਨਾਂ ਦੇ ਭਾਣਜੇ ਆ ਇਹ?
ਇਹ ਪਿੰਡੋਂ ਮੁੰਡੇ ਦੋਵੇਂ ਜੀ।
ਠੀਕ ਹੈ। ਤੇ ਬਾਕੀ ਇਧਰ ਆਪਣੀ ਸੰਗਤ ਹੋਰ ਜਿਹੜੀ ਨਾਲ ਜਾ ਰਹੀ ਹੈ। ਜਿਹੜਾ ਆਪਣਾ ਸਫ਼ਰ ਸੀ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਦਾ, ਇਹ ਵੈਸੇ ਤਾਂ ਅੱਠ ਘੰਟੇ ਲੱਗਦੇ ਆ ਜੇ ਰਸਤਾ ਸਾਫ਼ ਆ, ਪਰ ਜੁਲਾਈ ਮਹੀਨਾ ਗਾ, ਸਾਉਣ ਦਾ ਮਹੀਨਾ ਕਰਕੇ ਬਾਰਿਸ਼ਾਂ ਵਗੈਰਾ ਬਹੁਤ ਹੋ ਰਹੀਆਂ ਤੇ ਜਿਹਦੇ ਨਾਲ ਪੱਥਰ ਵਗੈਰਾ ਡਿੱਗ ਰਹੇ ਆ ਰਸਤੇ 'ਚ ਤੇ ਰਸਤੇ ਜਾਮ ਹੋ ਰਹੇ ਆ। ਸਾਨੂੰ ਵੀ ਤਕਰੀਬਨ ਦੋ ਘੰਟੇ ਦਾ ਜਾਮ ਮਿਲਿਆ। ਇਸ ਕਰਕੇ ਅਸੀਂ ਸੱਤ ਵਜੇ ਤੁਰੇ ਸੀ ਤੇ ਸ਼ਾਮ ਨੂੰ ਅਸੀਂ ਲੇਟ ਹੀ ਪਹੁੰਚੇ, ਨੌ ਸਾਢੇ ਨੌ ਵੱਜ ਗਏ ਸਾਨੂੰ ਗੋਬਿੰਦ ਘਾਟ ਪਹੁੰਚਦਿਆਂ ਨੂੰ। ਜਿਹੜਾ ਪਹਾੜਾਂ ਦਾ ਸਫ਼ਰ ਆ, ਇਹ ਤਕਰੀਬਨ ਡਬਲ ਹੋ ਜਾਂਦਾ। ਇਹ ਇੱਕ ਤਾਂ ਜਿਹੜੇ ਰਸਤੇ ਆ, ਕੋਹਣੀ ਮੋੜ ਆ, ਕਦੇ ਖੱਬੇ ਮੁੜ ਗਏ, ਕਦੇ ਸੱਜੇ ਮੁੜ ਗਏ। ਬਾਕੀ ਪਹਾੜਾਂ ਤੇ ਗੱਡੀ ਵੀ ਥੋੜ੍ਹੀ ਚੱਲਦੀ ਆ, ਸਲੋ ਚੱਲਦੀ ਹੈਗੀ, ਬਾਹਲੀ ਤੇਜ਼ੀ ਨਹੀਂ ਕੀਤੀ ਜਾਂਦੀ। ਤੇ ਨਾਲ ਨਾਲ ਆਪਣੇ ਜੋ ਨਦੀ ਨਦੀ ਦੇ ਨਾਲ ਨਾਲ ਆਪਾਂ ਜਾ ਰਹੇ ਹਾਂ, ਕਦੇ ਖੱਬੇ ਹੋ ਜਾਂਦੀ ਹੈ ਅਲਕਨੰਦਾ ਨਦੀ ਤੇ ਕਦੇ ਆਪਣੇ ਸੱਜੇ ਆ ਜਾਂਦੀ ਆ। ਘੁੰਮਦੇ ਘੁਮਾਉਂਦੇ ਆਪਾਂ ਜਾ ਰਹੇ ਹਾਂ ਤੇ ਮੌਸਮ ਵਧੀਆ, ਬਾਰਿਸ਼ ਵਗੈਰਾ ਥੋੜ੍ਹੀ ਥੋੜ੍ਹੀ ਹੋ ਰਹੀ ਆ। ਤੇ ਆਪਾਂ ਬਸ ਪਹੁੰਚਦੇ ਆ। ਆਪਾਂ ਅੱਧ ਕੁ 'ਚ ਜਾ ਕੇ ਰੁਕਾਂਗੇ।
ਤੁਹਾਡੇ ਦੇਖੋ ਇਸ ਬੰਦੇ
ਗੁਰਦੁਆਰਾ ਸਾਹਿਬ ਹੋਏਗਾ ਨਗਰਾਸੂ ਸ਼ਹਿਰ 'ਚ।
ਕੀ ਹੋਇਆ? ਅੱਛਾ, ਰਾਹ
ਅਜੇ
ਤੇ ਆਹ ਮੁੰਡੇ ਆ ਜਿਹੜੇ ਮੋਟਰਸਾਈਕਲਾਂ ਵਾਲੇ ਵੀ ਜਾ ਰਹੇ ਆ ਜਿੱਥੇ।
ਰਾਹ ਆਇਆ ਨਹੀਂ ਜਾਣੀਆਂ ਲੱਗੀਆਂ ਦੇ।
ਤਾਜ਼ਾ ਹੀ ਆਇਆ ਵਾ।
ਤੇ ਸ੍ਰੀ
ਨਹੀਂ, ਤਾਜ਼ਾ ਨਹੀਂ ਆ, ਉਹਨੂੰ ਆਉਣ ਲੱਗਿਆ।
ਓਏ ਉਹ ਆਉਣ ਡਿਆ ਭਰਾਵਾ।
ਹਲੇ ਵੀ ਆਈ ਜਾਂਦਾ ਵਾ।
ਹੋਰ।
ਰਾਸਤੇ 'ਚ ਆਪਾਂ ਨੂੰ ਇੱਥੇ ਆ ਕੇ ਕੋਈ ਕਰੀਬ ਦੋ ਘੰਟੇ ਦਾ ਜੋ ਜਾਮ ਪਿਆ, ਰੁਕਣਾ ਪਿਆ। ਸਾਹਮਣੇ ਜੋ ਆ ਰਸਤਾ ਬਲੌਕ ਹੋ ਗਿਆ ਸੀਗਾ। ਹੁਣ ਪਹਿਲਾਂ ਮੋਟਰਸਾਈਕਲ ਵਾਲੇ ਲੰਘਾ ਰਹੇ ਆ, ਫਿਰ ਉਸ ਤੋਂ ਬਾਅਦ ਗੱਡੀਆਂ ਵਾਲਾ ਰਸਤਾ ਚਾਲੂ ਹੋਊਗਾ। ਤੇ ਆਹ ਜੇਸੀਬੀ ਲੱਗੀ ਵੀ ਆ, ਨਾਲ ਹੀ ਉਦੋਂ ਹੀ ਆ ਜਾਂਦੀਆਂ ਜੇਸੀਬੀ ਰਸਤਾ ਖੋਲ੍ਹਣ ਵਾਸਤੇ। ਆਹ ਨਾਲ ਨਾਲ ਨਦੀ ਆਪਣੇ ਚੱਲੀ ਜਾ ਰਹੀ ਹੈ ਨਾਲ ਨਾਲ, ਤੇ ਕਦੇ ਸੱਜੇ ਹੋ ਜਾਂਦੀ ਹੈ, ਕਦੇ ਖੱਬੇ ਹੋ ਜਾਂਦੀ ਹੈ ਆਪਣੇ, ਐਂ ਘੁੰਮਦੇ ਘੁਮਾਉਂਦੇ ਆਹ ਮੋਟਰਸਾਈਕਲ ਵਾਲੇ ਜਾ ਰਹੇ।
ਮਾਮੇ ਭਲਾ ਹੁਣ ਆ ਮਾਮੇ ਭਤੀਜੇ ਦਾ ਵੇਖ ਲੈਂਦੇ ਆ ਤਿਆਰ ਵੇਖ ਲੈਂਦੇ ਆ।
ਮੈਂ ਤੇ ਕਰਤਾ ਨਾ ਕੰਮ, ਮੈਂ ਤੇ ਮਾਮਾ ਮੰਗਣਾ।
ਆਪਾਂ ਹੁਣ ਇਸ ਟਾਈਮ ਪਹੁੰਚ ਗਏ ਨਗਰਾਸੂ ਜੀ। ਇੱਥੇ ਗੁਰਦੁਆਰਾ ਦਮਦਮਾ ਸਾਹਿਬ ਆ, ਜੋ ਲੰਗਰ ਹਾਲ ਆ, ਲੰਗਰ ਚੱਲ ਰਿਹਾ, ਚੌਵੀ ਘੰਟੇ ਲੰਗਰ ਚੱਲਦਾ। ਕੜ੍ਹੀ ਚੌਲ ਨਾਲ ਬੜੀਆਂ ਦੀ ਸਬਜ਼ੀ ਤੇ ਲੰਗਰ ਦਾ ਤਾਂ ਆਨੰਦ ਵੱਖਰਾ ਹੀ ਆ, ਜੋ ਇਹਦਾ ਟੇਸਟ ਵੀ ਵੱਖਰਾ ਹੀ ਆ ਲੰਗਰ ਦਾ ਜੋ। ਤੇ ਆਪਾਂ ਇੱਥੇ ਲੰਗਰ ਵਗੈਰਾ ਛਕ ਕੇ ਉਸ ਤੋਂ ਬਾਅਦ ਆਪਾਂ ਫੇਰ ਅੱਗੇ ਨੂੰ ਪਾਉਣੇ ਆ ਚਾਲੇ ਜੀ। ਤੇ ਆਪਣਾ ਅੱਧਾ ਕੁ ਸਫ਼ਰ ਇੱਥੇ ਆ ਕੇ ਖਤਮ ਹੋ ਗਿਆ ਤੇ ਹੁਣ ਆਪਾਂ ਅਗਲੇ ਚਾਲੇ ਪਾਉਣੇ ਗਾਂਹ।
ਇਧਰ ਆਪਣੇ ਮੁੰਡੇ ਕਰ ਰਿਹਾ ਜੀ ਫੋਟੋ ਸ਼ੂਟ। ਰਾਹ 'ਚ ਲੱਗਿਆ ਸੀ ਆਪਾਂ ਚਾਹ ਪਾਣੀ ਪੀਣ।
ਮਨਾ ਵੀ ਕਰਦੀ ਕਦੀ।
ਸਮਾਂ ਹੋ ਗਿਆ ਸ਼ਾਮ ਦੇ ਜੀ ਨੌ ਵੱਜ ਗਏ। ਨੌ ਵਜੇ ਹੁਣ ਆਪਾਂ ਪਹੁੰਚ ਗਏ ਜੀ ਗੋਬਿੰਦ ਘਾਟ ਤੇ ਇੱਥੇ ਆਪਾਂ ਲੈਨੇ ਆ ਕਮਰਾ ਵਗੈਰਾ ਤੇ ਸਵੇਰ ਆਪਾਂ ਪਾਵਾਂਗੇ ਚੱਲ ਤੇ ਆਪਣਾ ਹੇਮਕੁੰਟ ਸਾਹਿਬ ਨੂੰ ਉੱਪਰ ਨੂੰ। ਆਪਾਂ ਪਹੁੰਚ ਗਏ ਜੀ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਤੇ ਹੁਣ ਆਪਾਂ ਵੇਖਦੇ ਹਾਂ ਰੂਮ ਵਗੈਰਾ
ਲੱਗਦੀ ਆ।
ਹੈ। ਅਸੀਂ ਪਹੁੰਚ ਗਏ ਸੀ ਨੌ ਕੁ ਵਜੇ ਗੋਬਿੰਦ ਘਾਟ ਗੁਰਦੁਆਰਾ ਤੇ ਇੱਥੇ ਆਪਾਂ ਨੂੰ ਰੂਮ ਮਿਲ ਗਿਆ। ਛੇ ਸੌ ਛੇ 'ਚ ਇਹ ਮਿਲ ਜਾਂਦਾ। ਜੇ ਤੁਸੀਂ ਫ੍ਰੀ ਵਾਲਾ ਲੈਣਾ ਤਾਂ ਉਹ ਦੂਸਰਾ ਹਾਲ ਵੀ ਮਿਲ ਜਾਂਦਾ, ਉਹਦੇ 'ਚ ਵੀ ਰਹਿ ਸਕਦੇ ਹੋ।